ਮਾੜਾ ਜਿਹਾ ਐਂ ਖੜ ਜਾਓ ਬਸ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਨਗਰ ਨਿਵਾਸੀ ਪਿੰਡ ਹਵਾਰਾ ਕਲਾਂ ਦਾ ਆਮ ਇਜਲਾਸ ਸੱਦਿਆ ਗਿਆ ਜੀ, ਜਿਹਦੇ ਵਿੱਚ ਸਾਰੇ ਸੰਮਤੀ ਦੇ ਨਾਲ ਨਸ਼ਾ ਵਿਰੁੱਧ ਇੱਕ ਮਤਾ ਪਾਇਆ ਗਿਆ। ਉਹ ਮਤਾ ਮੈਂ ਪੜ੍ਹ ਕੇ ਸੁਣਾਉਣ ਲੱਗਿਆ ਜੀ। ਪੰਚਾਇਤੀ ਸਰਬਸੰਮਤੀ ਮਤਾ, ਗ੍ਰਾਮ ਪੰਚਾਇਤ ਹਵਾਰਾ ਕਲਾਂ। ਇਹ ਕਿ ਅੱਜ ਮਿਤੀ ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਦਾ ਇੱਕ ਇਕੱਠ ਹੋਇਆ, ਜਿਸ ਵਿੱਚ ਮਤਾ ਪਾਸ ਕੀਤਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਸ ਨੂੰ ਅਤੇ ਪ੍ਰਸ਼ਾਸਨ ਨੂੰ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਵੱਲੋਂ ਪੂਰਨ ਸਮਰਥਨ ਅਤੇ ਸਹਿਯੋਗ ਦਿੱਤਾ ਜਾਊਗਾ। ਅ, ਜੇਕਰ ਪਿੰਡ ਦਾ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਪਾਇਆ ਜਾਂਦਾ ਹੈ, ਉਹਦੀ ਪੰਚਾਇਤ ਜਾਂ ਕੋਈ ਨਗਰ ਨਿਵਾਸੀ ਕੋਈ ਵੀ ਮਦਦ ਨਹੀਂ ਕਰੇਗਾ, ਸਗੋਂ ਉਸ ਉੱਪਰ ਕਾਨੂੰਨੀ ਕਾਰਵਾਈ ਕਰਨ ਵਿੱਚ ਸਹਿਯੋਗ ਕੀਤਾ ਜਾਵੇਗਾ। ਜੋ ਵੀ ਵਿਅਕਤੀ ਨਸ਼ਾ ਵੇਚਦਾ ਫੜਿਆ ਜਾਂਦਾ ਹੈ ਜਾਂ ਕੋਈ ਉਸ ਦੀ ਮਦਦ ਕਰਦਾ ਪਾਇਆ ਜਾਂਦਾ ਹੈ, ਤਾਂ ਉਸ ਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ। ਅ, ਨਸ਼ਾ ਵੇਚਦਾ ਫੜੇ ਗਏ ਵਿਅਕਤੀ ਦੀ ਨਾ ਕੋਈ ਜ਼ਮਾਨਤ ਕਰਵਾਏਗਾ ਤੇ ਨਾ ਹੀ ਤਸਦੀਕ ਕਰੇਗਾ। ਜੇ ਕੋਈ ਵਿਅਕਤੀ ਬਾਹਰ ਤੋਂ ਆ ਕੇ ਨਸ਼ਾ ਵੇਚਦਾ, ਤਾਂ ਉਸ ਉੱਪਰ ਪੰਚਾਇਤੀ ਕਾਰਵਾਈ ਤੋਂ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੇ ਮਤਾ ਤੁਹਾਨੂੰ ਸਹੀ ਲੱਗੇ ਜੀ, ਤਾੜੀਆਂ ਮਾਰ ਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।